ਕੋਈ ਆਪਣਾ ਜਿਹੜੇ ਸਿਆਣੇ ਆ ਇਸ ਤੋਂ ਬਾਅਦ ਉਹ ਜਿਸ ਸਥਾਨਾ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਅਧਿਕਾਰੀਆਂ ਨਾਲ ਹੋਏ ਹੋਏ ਦੁਆਰਾ ਟਾਈਮ ਹੋ ਜਾ ਗਿਆ ਹੈ ਤੋਂ ਅਸੀਂ ਸਟੇਜ ਦੇ ਮਾਧਿਅਮ ਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਭੀ ਪ੍ਰੈਸ ਨੂੰ ਤੇ ਸਾਰੇ ਸਰਕਾਰੀ ਅਧਿਕਾਰੀਆਂ ਕੋਲ ਇਹ ਸੁਣਾ ਚੋਇਆ ਕਿ ਜਿਹੜਾ ਟਾਈਮ ਦੀ ਗੱਲ ਹੈ ਸਾਡੇ ਕੋਲੋਂ ਟਾਈਮ ਮਰ ਗਿਆ ਜਿਸ ਦਿਨ ਅਰਿਆਨੇ ਦੇ ADGP ਵਾਲੇ ਮੇਟਰ ਹੋਦੀ ਹੈ ਉਹ ਜਿਹੇ ਮੁਕਾਬਲ ਪੰਜਾਬ ਦੇ ਅਧਿਕਾਰੀਆਂ ਨੇ ਪਾਲੀ ਅਸ਼ੀਰ ਕੀਤਾ ਸਾਡੇ ਕੋਲ ਟਾਈਮ ਮਰ ਗਿਆ ਅਸਲ ਨੂੰ ਕੈਮ ਰਿਤਾ ਇੱਕ ਹੱਤੋਂ ਦਾ ਦੈਨ ਦਿੱਤਾ ਦੀ ਬੋਗੇ ਸੀ हफ्ते का टाइम रेज स्थिति नहीं तो क्योंकि सान्नी तरीको जेड़ा चींद जेल चीज खकर मुड़ा है उस दिन तो वो मन वर्त अंश बैठा है और कुछ दिन उन्हें और उन्हें उन्हें तो उन्हें पड़ी भी नहीं किया और हालात कोई फैसला लेना ਉਹ ਟਾਈਮ ਦੇਣਾ ਉੱਚਤ ਨਹੀਂ ਸੀ ਇਲੈਕਸ਼ਨ ਫਿਰ ਵੀ ਆਪਾਂ ਟਾਈਮ ਦਿੱਤਾ ਕਿ ਕੋਈ ਗੱਲ ਨਹੀਂ ਜੇ ਤੁਸੀਂ ਸਮਝਦੇ ਹੋ ਕਿ ਕੋਆਰਡੀਨੇਸ਼ਨ ਕਰਕੇ ਅਸੀਂ ਇਹਦਾ ਹੱਲ ਕਰਾਉਣੇ ਆ ਤਾਂ ਅਸੀਂ ਤੁਹਾਨੂੰ ਇਹ ਕਰਤਾ ਉਹਨਾਂ ਨਾਲ ਮਿਲ ਜਾ ਕੇ ਖੜਕੀਵਾਪਰ ਟਾਈਮ ਦਿੱਤਾ ਉਸ ਦਿਨ ਵੀ ਆਪਾਂ ਪ੍ਰੈਸ ਦੇ ਬਾਹਰ ਆ ਕੇ ਗੱਲ ਕਹੀ ਸੀ ਕਿ ਭਈ ਸਰਦੀ ਮਜ਼ਦੂਰੀ ਬਣੇਗੀ ਸਦਾ ਕਦੇ ਵੀ ਮਨਸ਼ਾ ਅਰੇ ਇਹ ਨਾ ਰੁਕਣਾ ਨਹੀਂ ਹੁੰਦਾ ਸਦਾ ਕਰੇ ਵੀ ਮਰਸ਼ਾ ਅਰੇ ਨਾ ਕੰਨੀਆਂ ਨਹੀਂ ਹੁੰਦੀਆਂ ਲੇਕਿਨ ਇਹ ਜ਼ਰੂਰ ਹੈ ਕਿ ਸਮੇਂ ਦੀ ਹਕੂਮਤ ਨੂੰ ਸਮੇਂ ਦੀ ਸਦਾ ਧਾਰੀ ਧਰ ਨੂੰ ਜਾਣਕਾਰਾਂ ਪਹੁੰਚਾਉਣ ਲਈ ਆਪਣੇ ਮੁਤੇ ਆਪਣੇ ਮਸਲੇ ਨਾਲ ਪਹੁੰਚਾਉਣ ਲਈ ਜਿਹੜਾ ਕਿਸ ਗੁਣੀ ਅਸੀਂ ਮੰਨਣ ਕਰਦੇ ਆਂ ਉਹਦਾ ਰਾਹ ਚਾਰ ਕਰਨਾ ਹਰ ਇੱਕ ਨਾਗਰਿਕ ਦਾ ਸਭੇ ਸੰਵਿਧਾਨ ਤੋਂ ਮਿਲਿਆ ਹੋਇਆ ਅਧਿਕਾਰ ਹੈ ਕਿ ਤੁਸੀਂ ਲੋਕਤੰਤਰ ਦੇਸ਼ ਦੇ ਉਸ ਦੇ ਲੋਕਤੰਤਰ ਦੇਸ਼ ਦੇ ਵਸਨੇ ਆਇਥੇ ਰੋਪਿਆ ਹੈ ਕਿ ਤੁਹਾਡੇ ਨਾਗਰਿਕਾਂ ਉਹਨਾਂ ਮੁਤਾਬਕ ਅਸੀਂ ਜਿਉਣੀ ਜਣਾ ਚਾਹੁੰਦੇ ਸੀ ਇੱਥੇ ਬਹੁਤ ਸਾਰੇ ਪ੍ਰੈਸ ਵਾਲੇ ਵੀ ਰੋਣ ਸਵਾਲ ਕਰਦੇ ਸੀ ਕਿ ਪਹਿਲਾਂ ਤੁਸੀਂ ਉਹਨਾਂ ਲੋਕਾਂ ਨੂੰ ਪਰ ਤੁਸੀਂ ਇਹ ਮਤਲਬ ਨਹੀਂ ਰੋਪਿਆ ਦਸ ਦਿਨਾ ਚਾਹਵੇਂ ਭਰਾਵੋ ਜਿੱਦਾਂ ਅਸੀਂ ਰੋੜਾਂ ਰੋਕੀਆਂ ਨੋਟ ਕਰ ਲਿਓ ਅਸੀਂ ਰੋੜਾਂ ਤੇ ਆਏ ਆ 13 ਤਰੀਕ ਨੂੰ ਤੇ ਰੋੜਾਂ ਬੰਦ ਕਰਨ ਵਾਲੇ ਪ੍ਰਸ਼ਾਸਨ ਨੇ ਹਰਿਆਣੇ ਨੇ ਇਹ ਰੋੜਾ ਬੰਦ ਕਰਤਿਆਂ ਸੀ 6 ਤੇ 7 ਤਰੀਕ ਨੂੰ ਸਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਬੈਰੀਕੇਡ ਪਾ ਤੱਕ ਕੇ ਸੀਮਿੰਟ ਬਜਰੀ ਪਾ ਪਾ ਕੇ ਵਿੱਚ ਸੱਜਾ ਪਾ ਕੇ ਉਹ ਮੈਰੀਗੇਟਿੰਗ ਕੀਤੀ ਸਰਕਾਰ ਨੂੰ ਕਿਹਾ ਹੁਣ ਇਹ ਸੋਚਣ ਦੀ ਲੋੜ ਹੈ ਕਿ ਭਾਈ ਸਰਕਾਰ ਕਿਸਾਨਾਂ ਨੇ ਰੱਖੀਆਂ ਜਾਂ ਸਰਕਾਰ ਨੇ ਰੱਖੀਆਂ ਇਸ ਕੱਟੇ ਕਿਸਾਨਾਂ ਨੂੰ ਤੇ ਦੋਸ਼ ਮਾਰਨਾ ਛੱਡ ਕੇ ਸਿੱਧਾ ਇਹ ਦੋਸ਼ ਹਰਿਆਣਾ ਦੀ ਗਵਰਨਮੈਂਟ ਤੇ ਜਾਂ ਦਿੱਲੀ ਦੀ ਗਵਰਨਮੈਂਟ ਤੇ ਜਾਂ ਸਾਡੇ ਕੇਂਦਰ ਦੇ ਉੱਤੇ ਜਾਂਦਾ ਔਰ ਉਸੇ ਤਰ੍ਹਾਂ ਅੱਸੀ ਆ ਬੈਠੇ ਆ ਸਾਡੇ ਨੌਜਵਾਨਾਂ ਨੇ ਕੀ ਕੀਤਾ ਬਿਲਕੁਲ ਸ਼ਾਂਤ ਰਹੇ ਨੇ ਸਾਰੇ ਦਾ ਸਾਰਾ ਅੰਦੋਲਨ ਜਿਹੜਾ ਚੱਲਿਆ ਉਸ ਅੰਦੋਲਨ ਦੇ ਦੌਰਾਨ ਪੁਣੇ ਨੇ ਪੁਣੇ ਮੁੰਡਿਆਂ ਨੂੰ ਮੀਡੀਆ ਨੇ ਤਬਰ ਕੀਤਾ ਇਹ ਤੇ ਘਟਨਾ ਚੱਲਿਆ ਦੇਤੇ ਜਿਹਨੇ ਕੈਨੇਡਾ 'ਚ ਬੰਦ ਪਈ ਹੈ ਦੁਨੀਆਂ ਨੇ ਦੇਖ ਲਿਆ ਸਭ ਕੁਝਾ ਕਿਤੇ ਕੋਈ ਮੁੰਡੇ ਨੇ ਸਾਰੇ ਯੂਥ ਨੇ ਕਿਸੇ ਦੇ ਸ਼ਕਤੀ ਪ੍ਰਤੀ ਦਾ ਦੜੀ ਤੱਕ ਨਹੀਂ ਮਾਰੀ ਫਿਰ ਵੀ ਇਹ ਨਾ ਹਲਤ ਸੜਕ ਨੌਜਵਾਨਾਂ ਦੇ 377 ਧਰਮਾਂ ਨਾਲ ਆਦੇ ਨਾ ਜੈ ਤੁੰਗਦਾ ਹਾਂ ਸੜਕ ਨੌਜਵਾਨ ਕਰੋੜੇ ਨੌਟੇ ਤੇ ਬੋਲ ਰਿਹਾ ਹੈ ਇਹ ਕਹਿ ਰਿਹਾ ਹੈ ਕਿ ਸਾਨੂੰ ਸ਼ਾਂਤੀ ਬਣਾ ਕੇ ਰੱਖਣੀ ਆਂ ਡਿਸਪਲਿਨ ਦੇ ਵਿੱਚ ਨਹੀਂ ਆ ਫੌਜਾਂ ਜਿੱਤਦੀਆਂ ਹੁੰਦੀਆਂ ਇਹ ਕਹਿ ਰਿਹਾ ਹੈ ਇਹ ਵੀ ਤਿਹਾਨ ਹੈ ਕਿ ਇੱਥਰਲੇ ਪਾਸੇ ਆਪਾਂ ਕਿਸਾਨ ਹੈ ਤੇ ਉਧਰਲੇ ਪਾਸੇ ਇਹ ਜਵਾਨ ਨੇ ਉਹ ਵੀ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੁੱਤ ਹੈ ਉਹਨਾਂ ਦੇ ਨਾਲ ਕਿਸੇ ਨੇ ਵੀ ਹੱਥਾ ਪਾਈ ਨਹੀਂ ਕਰਨੀ ਇਹ ਕਿਹਾ ਕਿ ਜਿਹੜਾ ਬੁਲਾਰਾ ਇਹ ਕਹਿ ਰਿਹਾ ਹੋਵੇ ਕਿ ਉਹਨੇ ਮੁਕੱਦਮੇ ਦੇ ਉਹਨਾਂ ਤੇ ਦਰਜ ਕੀਤਾ ਉਹਦੇ 307 ਲਾਉਂ ਦੇ ਨਾਲ ਨਾਲ ਆਰ ਮਾਰਕ ਨਿਕਲਿਆ ਇਹਦਾ ਮਤਲਬ ਕੀ ਨਿਕਲਿਆ ਜੇ ਸਾਡੇ ਨੌਜਵਾਨਾਂ ਨੇ ਕੁਝ ਨਹੀਂ ਕੀਤਾ ਸਿਰਫ ਉਹਨਾਂ ਨੂੰ ਜਨਰਲ ਸਿੱਟਣ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਹੈ ਚਰਾ ਚਰਾਮੇ ਧਰਾਵਾ ਲਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਾਪਦੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਇਸ ਮੀਡੀਆ ਦੇ ਰਾਹੀਂ ਇਹੋ ਤਨ ਨੌਜਵਾਨਾਂ ਨੂੰ ਜੇਤਲੀ ਬੰਦ ਕੀਤਾ ਇਹ ਪੂਰੇ ਲੋਕਤੰਤਰਕਤਾਜੇ ਨੂੰ ਤੋਰ ਕੇ ਬਾਤ ਬੰਦ ਕਰਨ ਦੇ ਹੱਕ ਨਹੀਂ ਬਾਤ ਚੁਪ ਰਹੇ ਲੋਕਾਂ ਨੇ ਸੁਨੇਹਾ ਦਿੱਤਾ ਕਿ ਜੇਕਰ ਕੱਲ ਤੁਸੀਂ ਬੰਦਗੇ ਤਾਂ ਸਦਾ ਤੁਹਾਨੂੰ ਵੀ ਦਿੱਤੀ ਜਾਵੇਗੀ ਇੱਕ ਨਮੂਨਾ ਇਸ ਕਰਕੇ ਕੱਲੇ ਉਹ ਨੌਜਵਾਨ ਇਹ ਨਹੀਂ ਹੈ ਕਿ ਉਹ ਹਰਿਆਣੇ ਦੇ ਨੌਜਵਾਨ ਨੇ ਉਹ ਭੜਕ ਦੇ ਨਾਲ ਇੱਕ ਨਹੀਂ ਸਾਡੇ ਸਾਰੇ ਵੀ ਨਾਲ ਲੜ ਰਹੇ ਨੇ ਤਾਂ ਜਿੱਤੀ ਉਹ ਵੀ ਗੱਲ ਰੱਖੀ ਜਾਂਦੀ ਹੈ ਜਦੋਂ ਤਾਂ ਘਰੇਲਾਈ ਕਲੇਜ ਸਾਲਾਂ ਦੀ ਨਹੀਂ ਬਣਦੇ ਮਿੱਤਰੋ ਹਰ ਉਸ ਇੰਡਸਟਰੀ ਇੰਡਸਟਰੀ ਬਣ ਜਾਂਦੀ ਹੈ ਹਰ ਉਸ ਵਿਪਾਰੀ ਜੀ ਬਣ ਜਾਂਦੀ ਹੈ ਹਰ ਉਸ ਸੁਗਰਾਜ ਬਣ ਜਾਂਦੀ ਹੈ ਜਿਹੜਾ ਦੇਸ਼ ਦੇ ਅੰਦਰ ਅਜਿ ਦੇ ਸੱਤਾ ਦੇ ਮੁਤਾਬਕ ਕੜ ਦੇ ਢਾਹ ਦੇ ਮੁਤਾਬਕ ਅਜਿਹੀ ਸਥਿਤੀ ਖੜੀ ਹੈ ਉਹਨਾਂ ਹਰਤ ਨੂੰ ਸੋਚਣਾ ਪਏਗਾ ਕਿ ਦੇਸ਼ ਨੂੰ ਕੰਪਨੀਆਂ ਦੇ ਹਵਾਲੇ ਕੀਤਾ ਜਾ ਰਿਹਾ ਹੈ ਕੜੀ ਬੜੀ ਲੜਾਈ ਲੜ ਰਹੇ ਨੌਜਵਾਨ ਜੇ ਚ ਗਏ ਨੇ ਸਾਰੇ ਸਾਰੇ ਦਾ ਫਰਮਾਨ ਲੈਂਦਾ ਕਿ ਸੇ ਉਹਨਾਂ ਦੀ ਖਤਰ ਟਕਰ ਹੁਣ ਕੇ ਮੈਦਾਨ ਚ ਉਤਰ ਕੇ ਇਤੋਂ ਵੀ ਗੱਲ ਕਹਾ ਮੈਂ ਕਰਾਂਗਾ ਕਿ ਅਜੇ ਕਿਹੜਾ ਸ਼ੋਪਤਾ ਕਿ ਲੋਕੀ ਸਰਕਾਰ ਰੋਕੀ ਜਾਂ ਆ ਤੁਸੀਂ ਰੇਣਾ ਰੋਕੀਆਂ ਲੋਕਾਂ ਨੂੰ ਆਵਾਜ਼ ਆਉਣ ਪਰੇਸ਼ਾਨੀ ਨਹੀਂ ਆ ਗਈ ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ ਸਾਡਾ ਕੋਈ ਜਨਨਾ ਨਹੀਂ ਹੈ ਲੇਕਿਨ ਇਹ ਵੀ ਗੱਲ ਹੈ ਤੇ ਸਾਨੂੰ ਅਸੀਂ ਨੋਕ ਰਿਕ ਤੋਂ ਕੁਲਾਰ ਹੈ ਮੱਢ ਲੈ ਕੇ ਦਿੱਤਾ ਕਿ ਸਭਾ ਨੌਜਵਾਨ ਮਤਲਬ ਵਿੱਚ ਤੇ ਬੈਠੇ ਦੂਸਰੇ ਨੌਜਵਾਨ ਦੇ ਬਾਰੇ ਚ ਉਹਦੇ ਮਾਪਿਆਂ ਨੇ ਕਿਹਾ ਕਿ ਇਸ ਮੁੰਡੇ ਦੀ ਉਸੇ ਮੈਡੀਕਲ ਕਰਵਾਉਣਾ ਹੈ ਪ੍ਰੋਪਰ ਜਿਵੇਂ ਚੌਧਾ ਪਰਿਵਾਰ ਉਸ ਤਰ੍ਹਾਂ ਦਾ ਮੈਡੀਕਲ ਦੇ ਪ੍ਰਸ਼ਾਸਨ ਨੇ ਕਰਵਾ ਦਿੱਤਾ ਤਾਂ ਉਸ ਸਮੇਂ ਦੀ ਮੰਨ ਬਣ ਗਈ ਹਾਲਾਤਾਂ ਦੇ ਮੁਤਾਬਕ ਕਿ ਉਹਨਾਂ ਨੂੰ ਜੇ ਚਾਹਿਆ ਜਾਵੇ ਉਹ ਬਿਲਕੁਲ ਕ੍ਰੋਧਤਾ ਵਰਤੀ ਜਾ ਰਹੀ ਹੈ ਉਹਨਾਂ ਦੇ ਨਾਲ ਅੱਖਾਂ ਬੰਦ ਕਰਕੇ ਬੈਠਾ ਹਰੇਨੇ ਦਾ ਪ੍ਰਸ਼ਾਸਨ ਤਾਂ ਫਿਰ ਮਰਗੂਰੀ ਬੱਚਾ ਆ ਲੋਕ ਜਿਹੜੇ ਸ਼ਾਂਤੀ ਨਾਲ ਆ ਗਏ ਝੋਪਣਿਆਂ ਦੇ ਵਿੱਚ ਬੈਠ ਕੇ ਆ ਗਏ ਟਰਾਈਨ ਦੇ ਵਿੱਚ ਬੈਠ ਕੇ ਆਜਾ ਮਿਲਣ ਆ ਰਹੇ ਸੀ ਅਜ ਉਹਨਾਂ ਨੂੰ ਸਰਕਾਰ ਦੇ ਅੱਖਾਂ ਖੋਲਣ ਦੇ ਲਈ ਔਰ ਜਿਹੜੀ ਮਨੁੱਖਤਾ ਦੇ ਅਧਿਕਾਰਾਂ ਦੇ ਅਨੁਸਾਰ ਹਰ ਵਿਅਕਤੀ ਦੀ ਜ਼ਿੰਦਗੀ ਦੀ ਰੱਖੀ ਕਰਨਾ ਸਭੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਪ੍ਰਸ਼ਾਸਨਾਂ ਤੋਂ ਘੜੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਉਹ ਨਾ ਨਿਭਾਈ ਜਾਵੇ ਤਾਂ ਬਰੋਡਾਂ ਨੌਜਵਾਨਾਂ ਨੂੰ ਜਿਉਂਦਾ ਰੱਖਣ ਦੇ ਲਈ ਉਹਨਾਂ ਦੀ ਜ਼ਿੰਦਗੀ ਬਚਾਉਂਦੇ ਨਹੀਂ ਸਰਕਾਰ ਦੇ ਕੰਮ ਖੋਲਣ ਦੇ ਲਈ ਸਮਾਏ ਸਰ ਰੇਲਵੇ ਟ랙 ਤੇ ਆਵਾਜ਼ ਆਏ ਸਾਡੀ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਰਹਿਣਾ ਬੰਦ ਕਰਕੇ ਬੈਠੇ ਹਾਂ ਸੋ ਸਮਾਏ ਲੋਕਾਂ ਕਹਿੰਿਆ ਨੂੰ ਬਦਨਾਮ ਕਰਨ ਦੀ ਮਨਸ਼ਾ ਦੇ ਨਾਲ ਇਸ ਸਾਰਾ ਕੁਝ ਕੀਤਾ ਜਾ ਰਿਹਾ ਹੈ ਜਾਨਵਰਕ ਕੀਤਾ ਜਾ ਰਿਹਾ ਹੈ ਅੰਦੋਲਨਕਾਰੀ ਵੀਰੋ ਅੰਦੋਲਨ ਰੁੱਤਾਂ ਚੱਲੀ ਹੈ ਤੇ ਤੇ ਇੱਕ ਮੇਰੀ ਬੇਨਤੀ ਧਿਆਨ ਰੱਖਿਓ ਸ਼ਾਂਤੀ ਮੂਟਰ ਦੇ ਘਰ ਦੇ ਨਾਲ ਆਪਾਂ ਲੜਾਈ ਲੜਨੀ ਹੈ ਅੱਜ ਸਵੇਰ ਮੈਨੂੰ ਪਤਾ ਲੱਗਿਆ ਭੁਣੇ ਸਾਹਿਬ ਬੇਟੀ ਬਿਮਾਰ ਸੀ ਵੀ ਜਾਣਾ ਪੈ ਗਿਆ ਉਹਨਾਂ ਨੂੰ ਉਹ ਤੋਂ ਮੈਂ ਪੁੱਛਿਆ ਆਪਣੇ ਜਿਹੜੇ ਸ਼ੁਭ ਕਾਰਨ ਦੇ ਸੰਬੰਧ ਕੀ ਇਹ ਇਹਨਾਂ ਪਈਆਂ ਹੋਈਆਂ ਨੇ ਉਹ ਸਾਰੇ ਵਕੀਰ ਆ ਰਹੇ ਨੇ ਖੇਡੋਈ ਬੋਰਡ ਤੇ ਮੁੱਖਾਂ ਮਿਲਣ ਉਹਨਾਂ ਦੀ ਪੂਰੀ ਚੀਜ਼ ਹੋ ਰਹੀ ਆ ਉਹਨਾਂ ਨੂੰ ਟਾਈਮ ਦਿੱਤਾ ਸੀ ਅਸੀਂ ਕਿ 3 ਵਜੇ ਅਸੀਂ ਮਿਲਾਂਗੇ ਤੁਹਾਨੂੰ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਹੋਈ ਗੱਲ ਹੋਈ ਉਹਨਾਂ ਨੂੰ ਵੀ ਇਹ ਦੱਸੀਆ ਪਹਿਲਾਂ ਕਿ ਇੱਕ ਵਾਰੀ ਸਾਨੂੰ ਉੱਥੇ ਜਾਣਾ ਪੈਣਾ ਉਹਨਾਂ ਦੇ ਸਾਰੇ ਮੁੱਖ ਸਥਿਤੀ ਸਲਾਹ-ਮਸ਼ਵਰਾ ਜੋ ਕਿੰਨਾ বেলা ਬੱਝਿਆ ਸੀ ਟੀਮ ਦੇ ਨਾਲ ਸਾਂਝਾ ਕਰਨਾ ਹੈ ਕਿ ਤੁਸੀਂ ਸਾਰਿਆਂ ਨੇ ਮੇਰੀ ਹੱਥੋਂ ਦੇ ਬੈਂਚੇ ਉੱਪਰ ਛਾਤੀ ਬਾਗੇ ਰੱਖਿਓ ਜ਼ਿੰਮੇਵਾਰ ਅਧਿਕਾਰੀਆਂ ਸਾਡੇ ਜਿਹੜੇ ਵੀਰ ਆ ਆ ਦੀ ਜ਼ਿੰਮੇਵਾਰੀ ਇਹ ਸਮਝੋ ਕਿ ਜੇ ਪੰਹਿਰਸਾਂ ਵਿੱਚ ਹੈ ਨਹੀਂ ਤਾਂ ਤੁਸੀਂ ਸਾਰੇ ਪੰਹਿਰ ਦੀ ਥਾਂ ਤੇ ਡਿਊਟੀ ਨਿਭਾਓ ਜੇ ਦੰਨਿਆਂ ਵਿੱਚ ਹੈ ਨਹੀਂ ਮਜਬੂਰੀ ਵਿੱਚ ਉੱਥੇ ਜਾਣਾ ਪੈ ਰਿਹਾ ਤੁਸੀਂ ਸਾਰੇ ਸਾਡੀ ਥਾਂ ਤੇ ਆ ਕੇ ਕਿਸੇ ਤਰੀਕੇ ਦੇ ਨਾਲ ਸ਼ਾਂਤੀ ਕੁਰਵਟ ਧੰਦੇ ਨਾਲ ਆ ਦੋਨਾਂ ਨੂੰ ਮੁੜਦੇ ਤੋਰਿਓ ਮਤ ਤੁਹਾਡਾ ਸਾਰਿਆਂ ਦਾ ਤੇ ਦੇਸ਼ੇ ਸ਼ਤਰ ਬੁਜਾਰਾ ਕਿ ਤੁਸੀਂ ਜਿਵੇਂ ਸੀ ਕਿਹਾ ਸੀ ਕਿ ਅਸੀਂ 12:00 ਵਜੇ ਬੈਠਾ ਹੋਏ ਤੁਸੀਂ 12:00 ਤੋਂ ਵੀ 4 ਮਿੰਟ ਉੱਪਰ ਟਪਾ ਕੇ ਮਿਲ ਗਏ। ਸਭ ਜੀ ਤੇ ਆਏ ਹੋ ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਤੇ ਸ਼ੁਕਰੀਆ ਅੱਜ ਜਿਹੜੀ ਕਾਕਾਰ ਨੇ ਸਟੇ ਸੱਗੀ ਸਾਡੇ ਕਰਕੇ ਦਾਸ ਦੀ ਰਣਿਕਾ